Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਬਲਦੇਵ ਸਿੰਘ ਜਾਟ ਵੈਂਟੀਲੇਟਰ ਤੇ ਚੱਲ ਰਿਹਾ ਜੀ, ਮਸ਼ੀਨਾਂ ਟੂੰ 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 ਕਰੀ ਜਾਂਦੀਆਂ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇੱਕ ਲੜਾਈ ਬਾਪੂ ਨੇ ਜਦੋਂ ਸਾਡੇ ਕੋਲ ਬਾਪੂ ਆਇਆ ਸੀ ਵੀਹ ਸੌ ਤੇਈ ਦੇ ਵਿੱਚ, ਉਦੋਂ ਲੜ ਕੇ ਆਇਆ ਸੀ। ਉਦੋਂ ਡੇਢ ਮਹੀਨਾ ਹੋ ਗਿਆ ਸੀ ਬਾਪੂ ਉੱਥੇ ਇੱਕ ਕੁੱਲੀ 'ਚ ਪਿਆ ਸੀ ਜਗਰਾਉਂ ਯੂਨੀ- ਟਰੱਕ ਯੂਨੀਅਨ ਦੇ ਵਿੱਚ। ਕੀੜੇ ਪੈ ਗਏ ਪਿੱਛੇ, ਸਾਰਾ ਗਲਿਆ ਹੋਇਆ ਸੀ, ਬੈੱਡ ਸੋਰ ਹੋ ਗਏ, ਹੱਡੀਆਂ ਤੱਕ ਬਾਹਰ ਆਈਆਂ ਹੋਈਆਂ ਬਾਪੂ ਦੀਆਂ। ਹਰਿਆਣੇ ਦਾ ਜਾਟ ਆ, ਪਰ ਐਡਰੈਸ ਨਹੀਂ ਪਤਾ ਕਿਸੇ ਨੂੰ ਵੀ। ਪੰਦਰਾਂ ਸੋਲਾਂ ਸਾਲ ਪਹਿਲਾਂ ਟਰੱਕ ਯੂਨੀਅਨ ਜਗਰਾਉਂ ਚ ਆਇਆ ਸੀ, ਕਿੱਥੋਂ ਆਇਆ ਕੋਈ ਨਹੀਂ ਦੱਸਣ ਨੂੰ ਤਿਆਰ। ਜਿਨ੍ਹਾਂ ਦੇ ਨਾਲ ਕੰਮ ਕੀਤਾ ਪੰਜ ਪੰਜ ਸੱਤ ਸੱਤ ਸਾਲ, ਉਹਨਾਂ ਨੂੰ ਵੀ ਨਹੀਂ ਪਤਾ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਇਹ ਕਿਹੜਾ ਪਿੰਡ ਕਿਹੜਾ, ਕੌਣ ਹੈ, ਕਿੱਥੋਂ ਆ। ਤੇ ਜਦੋਂ ਇਹਨੂੰ ਅਧਰੰਗ ਹੋ ਗਿਆ ਤੇ ਉੱਥੇ ਇੱਕ ਟਰੱਕ ਯੂਨੀਅਨ ਦੇ ਕੁੱਲੀ ਦੇ ਵਿੱਚ ਪਿਆ ਸੀ। ਉੱਥੇ ਨਾ ਕੋਈ ਪਾਸਾ ਦਬਾਉਂਦਾ ਸੀ, ਵਿੱਚੇ ਹੀ ਲੈਟਰਿਨ ਬਾਥਰੂਮ ਕਰੀ ਜਾਂਦਾ ਸੀ, ਜਿਹਦੇ ਨਾਲ ਪਿੱਛੇ ਸਾਰਾ ਗਲ ਗਿਆ, ਐਡੇ ਐਡੇ ਹੱਡ ਬਾਹਰ ਆ ਗਏ। ਫਿਰ ਉੱਥੋਂ ਸਾਨੂੰ ਖਬਰ ਮਿਲੀ, ਸਾਡੇ ਤੱਕ ਸੁਨੇਹਾ ਪਹੁੰਚਿਆ ਤੇ ਬਾਪੂ ਬਲਦੇਵ ਸਿੰਘ supneya da ghar ਦਾ ਮੈਂਬਰ ਬਣ ਗਿਆ। ਹੁਣ ਕਰੀਬ ਸਵਾ ਦੋ ਸਾਲ ਹੋ ਗਏ ਬਾਪੂ ਨੂੰ ਸਾਡੇ ਕੋਲ ਆਇਆ, ਕੋਈ ਮਿਲਣ ਨਹੀਂ ਆਇਆ ਬਾਪੂ ਦਾ ਪਰਿਵਾਰਕ ਮੈਂਬਰ। ਉਹ ਜ਼ਰੂਰ ਮਿਲ ਕੇ ਗਏ ਜਿਹੜੇ ਯੂਨੀਅਨ ਵਾਲੇ ਵੀਰ ਸੀਗੇ, ਹੋਰ ਕੋਈ ਨਹੀਂ ਆਇਆ ਕਦੇ। ਪਰ ਹੁਣ ਸਾਡੀ ਬੇਨਤੀ ਆ, ਫੋਟੋਆਂ ਨੂੰ ਦੇਖੋ ਧਿਆਨ ਨਾਲ, ਜੇ ਕੋਈ ਬਾਪੂ ਨੂੰ ਪਛਾਣਦਾ ਤਾਂ ਜ਼ਰੂਰ ਮਿਲ ਕੇ ਜਾਓ ਯਾਰ ਬਾਈ। ਜੱਗ ਜਿਉਂਦਿਆਂ ਦੇ ਮੇਲੇ ਆ, ਬਾਪੂ ਆਖਰੀ ਸਾਹਾਂ ਤੇ ਆ। ਇੱਕ ਬਾਪੂ ਨੂੰ ਅਧਰੰਗ ਹੋਇਆ ਸੀ ਜਿਹੜਾ ਉਹ ਦੋਨੇ ਪਾਸੇ ਦਾ ਹੋਇਆ ਹੋਇਆ ਸੀ, ਜਿਹਦੇ ਕਰਕੇ ਬਾਪੂ ਦੀ ਜ਼ਬਾਨ ਨੂੰ ਵੀ ਲਕਵਾ ਮਰ ਗਿਆ ਸੀ, ਬਾਪੂ ਬੋਲ ਵੀ ਨਹੀਂ ਸਕਦਾ ਸੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਸੀ ਪੁੱਛਣ ਦੀ, ਪਰ ਬਾਪੂ ਦੀ ਜੀਭ ਨਹੀਂ ਸੀ ਬਾਪੂ ਤੋਂ ਉਲਟਾ ਹੁੰਦੀ। ਤੇ ਬਾਪੂ ਜਾਟ ਵਾਸਤੇ ਅਰਦਾਸ ਵੀ ਕਰਿਓ, ਇਹਦੀ ਤੰਦਰੁਸਤੀ ਵਾਸਤੇ ਤੇ ਇਹਦਾ ਘਰ ਲੱਭਣ ਵਾਸਤੇ ਸਾਡਾ ਇਸ ਕੰਟੈਂਟ ਨੂੰ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ। Waheguru ਜੀ ਕਾ ਖਾਲਸਾ।